ਦੋਸਤੋ, Gill Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵੀ ਤੁਹਾਡੇ ਲਈ ਬਹੁਤ ਖਾਸ ਵੀਡੀਓ ਹੋਊਗੀ, ਜਿਹਦੇ ਵਿੱਚ ਮੋਹਰਾ ਨਸਲ ਦੀਆਂ ਝੋਟੀਆਂ ਜਿਹੜੀਆਂ ਤੇ ਇਹ ਭਰਾ ਤੋਂ ਸੁਝਾਅ ਲੈਨੇ, ਕੁਝ ਗਾਵਾਂ ਵੀ ਹੈਗੀਆਂ ਨਾਲ, ਤੇ ਕਰਕੇ ਗੱਲਬਾਤ ਦੱਸਦੇ ਆ ਵੀ ਇਹ ਜਾਨਵਰ ਕਿਵੇਂ ਪਾਏ ਸੀ। ਅੱਜ ਤੋਂ ਕੁਝ ਟਾਈਮ ਪਹਿਲਾਂ ਨਾ ਮੇਰੇ ਸੱਟ ਲੱਗੀ ਸੀ ਜਦੋਂ, ਤੇ ਬਾਈ ਇੱਕ ਵਾਰੀ ਰਾਹ ਵਿੱਚ ਮੱਝਾਂ ਚਾਰਦਾ ਮੈਨੂੰ ਮਿਲਿਆ ਸੀ। ਸਿਆਲ ਦੀ ਗੱਲ ਆ, ਤੇ ਇਹਦੇ ਕੋਲ ਝੋਟਾ ਵੀ ਬਹੁਤ ਚੰਗਾ ਸੀ ਬੂਰਾ। ਤੇ ਭਰਾ ਨਾਲ ਗੱਲਬਾਤ ਕਰਦੇ ਆ, ਮਿਲਾਉਣੇ ਆ ਤੁਹਾਨੂੰ, ਇਹਦਾ ਐਡਰੈਸ ਪੁੱਛਦੇ ਆ ਤੇ ਕਿਸ ਤਰ੍ਹਾਂ ਮਤਲਬ ਕਿੰਨੇ ਕੁ ਜਾਨਵਰ ਕਿਹੜੀ ਉਮਰ 'ਚ ਪਾਏ ਸੀ ਇਹਨੇ ਤੇ ਹੁਣ ਇਹਨਾਂ ਦੀ ਉਮਰ ਕੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਬਾਈ ਨਾਮ ਕੀ ਤੁਹਾਡਾ?
ਨਾਮ ਜੀ ਦਿਲਪ੍ਰੀਤ ਸਿੰਘ।
ਤੇ ਪਿੰਡ ਜੀ?
ਰਤੀਆਂ ਜੀ।
ਰਤੀਆਂ। ਇਹ ਬਾਈ ਜਿਹੜੇ ਜਾਨਵਰ ਆਪਣੇ ਕੋਲੇ ਤੁਸੀਂ ਮੋਹਰਾ ਨਸਲ ਦੇ ਆ ਹਨਾ, ਵਿੱਚ ਮਿਕਸ ਵੀ ਮਾਲ ਹੈਗਾ, ਗ੍ਰੇਡਡ ਵੀ ਹੈਗਾ।
ਹਾਂਜੀ ਹਾਂਜੀ,
ਇਹ ਬਾਈ ਕਿੰਨੀ ਉਮਰ ਦੀਆਂ ਕੱਟੀਆਂ ਪਾਈਆਂ ਸੀ ਜਾਂ ਕਿੱਦਾਂ ਘਰੋਂ ਲਈਆਂ ਜਾਂ ਝੋਟੀਆਂ ਕੀ ਕਰਦੀਆਂ, ਕੀ ਹਿਸਾਬ ਆ?
ਹਾਂਜੀ ਹਾਂਜੀ। ਇਹ ਬਈ ਮੰਡੀਆਂ ਮੁੰਡੀਆਂ ਤੋਂ ਇਕੱਠੀਆਂ ਕੀਤੀਆਂ, ਕੋ ਘਰਾਂ ਘਰਾਂ ਚੋਂ ਇਕੱਠੀਆਂ ਕੀਤੀਆਂ ਨੇ।
ਅੱਛਾ, ਜਿਣੀ ਕਿ ਸਾਰੀਆਂ ਝੋਟੀਆਂ ਤੇ ਲਈਆਂ ਹਨਾ, ਝੋਟੀਆਂ ਲੈ ਕੇ ਤੇ ਫਿਰ ਹੁਣ ਦੇ ਇਹਦੇ ਵਿੱਚ ਗੱਭਣਾਂ ਵੀ ਹੋ ਗਈਆਂ ਝੋਟੀਆਂ,
ਹਾਂਜੀ ਹਾਂਜੀ, ਸਾਰੀਆਂ ਝੋਟੀਆਂ। ਹਾਂ ਬਈ, ਦਸ ਝੋਟੀਆਂ ਗੱਭਣਾਂ ਨੇ ਇਹਨਾਂ 'ਚ।
ਦਸ ਗੱਭਣਾਂ ਹੋ ਗਈਆਂ। ਤੇ ਕਿੰਨੀਆਂ ਲਈਆਂ ਸੀ ਆਪਾਂ?
ਇਹ ਜੀ ਅਸੀਂ ਛੱਬੀ ਝੋਟੀਆਂ ਲਈਆਂ ਸੀ ਜੀ।
ਛੱਬੀ ਝੋਟੀਆਂ।
ਹਾਂਜੀ।
ਛੱਬੀ ਝੋਟੀਆਂ ਵਿੱਚੋਂ ਦਸ ਗੱਭਣਾਂ ਹੋ ਗਈਆਂ, ਨਾਲ ਗਾਵਾਂ ਵੀ ਆ।
ਹਾਂ ਬਈ, ਗਾਵਾਂ ਵੀ ਆ।
ਗਾਵਾਂ ਤੇ ਫਿਰ ਬਾਈ ਘਰੇ ਕੁਛ ਆਪਾਂ ਪਾਉਣੇ ਆ ਕਿ ਐ ਚਰਾਂਦ ਤੇ ਹੀ ਕੰਮ ਆ?
ਨਹੀਂ ਬਈ, ਬਾਹਰ ਚਰਾਨ ਤੇ ਕੰਮ ਆ।
ਘਰੇ ਕੁਛ ਨਹੀਂ ਪਾਉਂਦੇ, ਘਰੇ ਬੰਨ੍ਹਦੇ ਹੀ ਆ ਜਾ ਕੇ।
ਨਹੀਂ ਬਈ, ਕੁਛ ਨਹੀਂ। ਹਾਂ ਹਾਂ ਬਈ।
ਤੇ ਇੱਕ ਭਰਾ ਹੋਰ ਵੀ ਆ, ਚਲੋ ਮਿਹਨਤ ਕਰਨੀ ਚਾਹੀਦੀ ਆ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ ਤੈਨੂੰ ਭਰਾਵਾ, ਤਰੱਕੀ ਬਖਸ਼ੇ ਰੱਬ। ਤੇ ਬਾਈ ਫਿਰ ਇਹ ਬਾਈ ਨਾਲ ਹੁੰਦਾ ਆਪਣੇ, ਬਾਈ ਵਿਚਾਰਾ ਹੈਂਡੀਕੈਪਟ ਆ ਥੋੜਾ ਜਿਹਾ, ਮਿਹਨਤ ਬਹੁਤ ਕਰਦਾ।
ਹਾਂ ਹਾਂ ਬਈ, ਨਾਲ ਹੁੰਦਾ।
ਬਾਈ ਤੇਰਾ ਨਾਮ ਕੀ ਆ?
ਮੇਰਾ ਨਾਂ ਕੌਰਾ ਬਾਈ।
ਉੱਚੀ ਬੋਲੋ ਜੀ।
ਕੌਰਾ ਕੌਰਾ।
ਕੌਰਾ। ਤੇ ਫਿਰ ਬਾਈ ਤੂੰ ਵੀ ਨਾਲ ਹੀ ਭਰਾ ਬਾਈ ਦਾ, ਇਕੱਠੇ ਮਿਹਨਤ ਕਰਨ ਡਏ ਹੈ।
ਹਾਂ ਹਾਂ।
ਤੇ ਚਲੋ ਪ੍ਰਮਾਤਮਾ ਤੁਹਾਡੀ ਮਿਹਨਤ ਨੂੰ ਰੰਗ ਲਾਵੇ। ਤੇ ਜਾਨਵਰ ਤੁਹਾਨੂੰ ਦਿਖਾਉਣੇ ਆ ਪਿੱਛੋਂ ਲੈ ਕੇ ਅੱਗੋਂ ਤੱਕ। ਬਾਈ ਕਹਿੰਦਾ ਵੀ ਛੱਬੀ ਝੋਟੀਆਂ ਲਈਆਂ ਸੀ ਤੇ ਛੱਬੀ ਝੋਟੀਆਂ ਦੇ ਵਿੱਚੋਂ ਦਸ ਬਾਰਾਂ ਝੋਟੀਆਂ ਜਿਹੜੀਆਂ ਗੱਭਣ ਹੋ ਗਈਆਂ, ਕੁਛ ਗਾਵਾਂ ਵੀ ਆ ਨਾਲ। ਤੇ ਤੁਹਾਨੂੰ ਦਿਖਾਉਣੇ ਆ ਕੱਲਾ ਕੱਲਾ ਜਾਨਵਰ। ਇਹ ਫਿਰ ਗਾਵਾਂ ਵੀ ਗੱਭਣ ਆ ਬਾਈ ਵਿੱਚੋਂ?
ਗਾਵਾਂ ਬਈ ਦੋ ਸੂਈਆਂ ਹੋਈਆਂ ਨੇ।
ਦੋ ਸੂਈਆਂ, ਇਹ ਵੀ ਮੁੱਲ ਹੀ ਲਈਆਂ ਸੀ ਤੇ ਉਹ ਦੂਜੀਆਂ ਸੂਣ ਵਾਲੀਆਂ ਆਇਆ।
ਹਾਂ ਹਾਂ ਬਈ, ਮੁੱਲ ਲਈਆਂ ਜੀ। ਨਹੀਂ ਬਈ, ਇਹ ਵੱਛੀਆਂ ਹਜੇ ਨਿੱਕੀਆਂ।
ਇਹ ਵੱਛੀਆਂ, ਦੋ ਗਾਵਾਂ ਸੂਈਆਂ ਨੇ। ਇਹਨਾਂ ਥੱਲੇ ਕਿੰਨਾ ਕੁ ਦੁੱਧ ਆ?
ਇਹ ਬਈ ਸੱਤ ਸੱਤ ਲੀਟਰ ਹੈਗਾ ਦੋ ਟਾਈਮਾਂ ਦਾ।
ਦੋ ਟਾਈਮਾਂ ਦਾ ਸੱਤ ਸੱਤ ਕਿਲੋ ਹੈ।
ਹਾਂ ਬਈ।
ਤੇ ਗੁਜ਼ਾਰਾ ਵਧੀਆ ਕਰਦੀਆਂ ਹੈ।
ਹਾਂ ਹਾਂ ਬਈ।
ਤੇ ਦਿਖਾਉਣੇ ਆ ਤੁਹਾਨੂੰ ਝੋਟੀਆਂ ਦੀ ਗਿਣਤੀ ਵੀ ਮਰਾ ਦਿੰਨੇ ਆ। ਵੇਖ ਲਓ ਜੀ, ਇੱਕ, ਦੋ, ਤਿੰਨ, ਇੱਕ ਮਾਲੀ ਆ ਗਿਆ, ਤਿੰਨ, ਇੱਕ ਹੋਰ ਗਾਂ ਆ ਗਈ। ਆ ਵੀ ਦੇਖ ਸਕਦੇ ਆ ਝੋਟੀ ਤੁਸੀਂ, ਝੋਟੀਆਂ ਸਾਰੀਆਂ ਚਕਾਤਾ, ਬਹੁਤ ਚੰਗੀਆਂ ਝੋਟੀਆਂ। ਤੇ ਮਿਹਨਤ ਕਰਨੀ ਚਾਹੀਦੀ ਆ, ਮਿਹਨਤ ਦੇ ਵਿੱਚ ਕੋਈ ਹਰਜ ਨਹੀਂ ਹੈਗਾ। ਚੈੱਕ ਕਰੋ, ਬਹੁਤ ਵਧੀਆ ਜਾਨਵਰ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਇਹ ਤਿਆਰ ਹੋ ਜਾਣੇ ਜਾਨਵਰ। ਜਦੋਂ ਇਹ ਤਿਆਰ ਹੋ ਗਿਆ, ਸਮਝ ਲਓ ਵੀ ਰੁਪਈਆਂ ਦਾ ਮਾਲ ਹੀ ਆ, ਇਹ ਇੱਕ ਐਫ ਡੀਆਂ ਹੀ ਆ। ਐਫ ਡੀਆਂ ਸਮਝ ਸਕਦੇ ਆਪਾਂ ਇਹਨੂੰ। ਚਲੋ ਐਫ ਡੀਆਂ ਇਸ ਕਰਕੇ ਸਮਝਦੇ ਪੈਸਾ ਇਨਵੈਸਟਮੈਂਟ ਕਰਨਾ ਚਾਹੀਦਾ। ਇਹ ਮਾਲ ਆ ਜਿਹੜਾ ਘਾਟਾ ਨਹੀਂ ਪਾਉਂਦਾ ਕਦੇ ਵੀ, ਨਾ ਹੀ ਇਹ ਘਾਟੇ ਵਾਲਾ ਸੌਦਾ ਆ। ਤੇ ਭਰਾ ਹਣੀ ਮਿਹਨਤ ਕਰਦੇ ਪਏ ਆ, ਮਿਹਨਤ ਕਰਨੀ ਚਾਹੀਦੀ ਆ, ਬਹੁਤ ਚੰਗੀ ਗੱਲ ਆ। ਦੇਖੋ ਜੀ ਜਾਨਵਰ, ਬਹੁਤ ਚੰਗੇ ਜਾਨਵਰ ਤਿਆਰ ਹੋ ਰਹੇ ਆ। ਇਹ ਅੱਜ ਤੋਂ ਕੁਝ ਟਾਈਮ ਪਹਿਲਾਂ ਭਰਾ ਮਿਲਿਆ ਸੀ ਮੈਨੂੰ, ਮੈਂ ਕਿਹਾ ਉਹਨੂੰ ਕਹਿ ਕੇ ਗਿਆ ਸੀ, ਮੈਂ ਕਿਹਾ ਛੱਡੀ ਨਾ ਮਾਲ ਤੇਰਾ ਕਿਸੇ ਨਾ ਕਿਸੇ ਦਿਨ ਤਿਆਰ ਹੋ ਜਾਣਾ। ਤੇ ਅੱਜ ਇਹ ਜਾਨਵਰ ਤਿਆਰ ਹੋ ਗਏ ਆ। ਵੇਲੋ ਝੋਟੀਆਂ ਗੱਭਣਾਂ ਹੋ ਗਈਆਂ ਵਿੱਚੋਂ, ਤੇ ਆ ਵੀ ਚੈੱਕ ਕਰ ਸਕਦੇ ਹੋ ਗੋਲ ਚੋਰ ਕੁੰਡੀਆਂ ਝੋਟੀਆਂ। ਚਲੋ ਹੈਗੀਆਂ ਮੋਹਰਾਂ ਦੀਆਂ, ਆਪਾਂ ਨੂੰ neeli ravi ਦਾ ਸ਼ੌਂਕ ਆ, ਪਰ neeli ravi ਦੇ ਨਾਲ ਚਲੋ ਜੇ ਕੋਈ ਚੰਗਾ ਭਰਾ ਕਿੱਤਾ ਕਰਦਾ ਹੋਵੇ ਉਹਨੂੰ ਸਲਾਹੁਣਾ ਚਾਹੀਦਾ। ਇਹ ਸਮਝ ਲਓ ਵੀ ਇੱਕ ਮਿਹਨਤ ਆ, ਇੱਕ ਠੱਗੀ ਠੋਰੀ ਤੋਂ ਦੂਰ ਆ ਕੰਮ। ਆਮ ਨਹੀਂ ਤੇ ਦੇਖਦੇ ਆ ਮਿਹਨਤ ਨਹੀਂ ਕਰਦੇ ਭਰਾ ਕਈ, ਪਰ ਮਿਹਨਤ ਕਰਨੀ ਚਾਹੀਦੀ। ਬਹੁਤ ਵਧੀਆ ਕੰਮ ਆ, ਬਹੁਤ ਚੰਗਾ ਵਧੀਆ ਕੰਮ ਲੱਗਿਆ ਬਾਈ ਆਪਾਂ ਨੂੰ। ਝੋਟੀਆਂ ਦਿਖਾਉਣੇ ਤੁਹਾਨੂੰ ਹੁਣ ਤਿਆਰ ਹੁੰਦੀਆਂ ਪਈਆਂ ਵਿੱਚੋਂ ਜਿਹੜੀਆਂ ਗੱਭਣਾਂ ਝੋਟੀਆਂ, ਚੈੱਕ ਕਰੋ। ਵੇਖੋ ਗੱਭਣ ਝੋਟੀਆਂ, ਠੀਕ ਆ, ਦੁੱਧ ਤੇ ਹੁਣ ਲਾਉਣਗੀਆਂ ਤਿਆਰ, ਵੇਖੋ ਹੋ ਗਈਆਂ ਵਾ। ਚੰਗੀਆਂ ਝੋਟੀ ਝੋਟੀਆਂ ਸਾਰੀਆਂ ਹੀ ਬਹੁਤ ਚੰਗੀਆਂ, ਚਗਾਠਾ ਚਗੂਠਾ ਬਹੁਤ ਚੰਗਾ ਝੋਟੀਆਂ ਦਾ। ਆ ਵੀ ਗੱਭਣ ਆ ਬਾਈ ਝੋਟੀ, ਇਹ ਇਹ ਬੂਰੇ ਤੋਂ ਗੱਭਣ ਆ ਸਾਰੀਆਂ। ਬੂਰਾ ਝੋਟਾ ਸੀ ਜਿਹੜਾ ਤੇਰੇ ਕੋਲ ਹੈ, ਪੂਰਾ ਝੋਟਾ ਬਾਈ ਕੋਲ ਬੜਾ ਚੰਗਾ ਸੀ। ਤੇ ਆਹ ਤਾਂ ਨਹੀਂ ਗੱਭਣ, ਇਹ ਵੀ ਗੱਭਣ ਹੀ ਆ ਝੋਟੀ, ਚੈੱਕ ਕਰੋ ਬਾਈ, ਇਹ ਵੀ ਗੱਭਣ ਆ ਤੇ ਆ ਵੀ ਗੱਭਣ ਹੀ ਆ ਨਾ। ਅੱਗੇ ਦੇ ਅੱਗੇ ਮਾਲ ਗੱਭਣ ਹੀ ਆ ਨਾ। ਤੇ ਇਹ ਫਿਰ ਮਾਲੀ ਹੁਣ ਕਿਹੜਾ ਲਾਉਣ ਵਾਸਤੇ ਕਾਲਾ ਰੱਖਿਆ? ਆਹ ਵੇਖੋ ਜੀ, ਇਹ ਵੀ ਗੱਭਣ ਝੋਟੀ, ਆ ਵੀ ਗੱਭਣ। ਇਹ ਫਿਰ ਬਈ ਹੁਣ ਕਾਲਾ ਮਾਲੀ ਲਾਉਂਦਾ ਮੱਝਾਂ, ਤੇ ਫਿਰ ਹੁਣ ਜਿਹੜਾ ਮਾਲ ਬੰਨਾ ਫਿਰ ਉਹ ਕਿਵੇਂ ਲਵਾਏਗਾ?
ਨਹੀਂ ਹਜੇ ਨਹੀਂ ਲਾਉਂਦਾ ਬਈ, ਉਹ ਨਵਾਂ ਲਿਆਵਾਂਗੇ ਬਈ ਝੋਟਾ।
ਹੁਣ ਨਵਾਂ ਲਿਆਉਂਗੇ।
ਹਾਂ ਬਈ
ਤੇ ਭਰਾ ਪਰ ਤੇਰੀ ਮਿਹਨਤ ਨੂੰ ਸਲਾਮ ਆ, ਬਹੁਤ ਵਧੀਆ ਕੰਮ ਕਰਦਾ ਪਿਆ ਤੂੰ, ਪਰਮਾਤਮਾ ਤੈਨੂੰ ਤਰੱਕੀ ਬਖਸ਼ੇ, ਠੀਕ ਆ।
ਠੀਕ ਹੈ ਠੀਕ ਠੀਕ ਹੈ ਠੀਕ ਹੈ।
ਤੇ ਤੇਰਾ ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ ਬਈ ਤਿਹੱਤਰ ਚਾਰ ਸੌ ਸੱਤ ਪੈਂਤੀ ਸੱਤ ਸਤਾਨਵੇਂ
ਤਿਹੱਤਰ ਚਾਰ ਸੌ ਸੱਤ ਪੈਂਤੀ ਸੱਤ ਸਤਾਨਵੇਂ।
ਸੱਤ ਸਤਾਨਵੇਂ।
ਕਿੰਨਾ ਚਿਰ ਹੋ ਗਿਆ ਇਹ ਕੰਮ ਕਰਦੇ ਨੂੰ?
ਮੈਨੂੰ ਬਈ ਹੋ ਗਏ ਪੰਜ ਸਾਲ ਹੋ ਗਏ ਬਈ।
ਪੰਜ ਸਾਲ ਹੋ ਗਏ। ਤੇ ਫਿਰ ਮਾਲ ਜਦੋਂ ਤਿਆਰ ਹੋ ਜਾਂਦਾ ਵੇਚੀ ਜਾਂਦਾ ਹੁਣ?
ਹਾਂ ਹਾਂ ਬਈ, ਨਾਲ ਦੀ ਨਾਲ ਜਿਵੇਂ ਗੱਭਣਾ ਹੋਈ ਜਾਂਦੀਆਂ ਵੇਚ ਦਿੰਦੇ ਆ।
ਤੇ ਹੁਣ ਇਹ ਨਹੀਂ ਜਦੋਂ ਸੂੰਦੀਆਂ ਕਿ ਗੱਭਣਾ ਹੋ ਗਏ ਹੁੰਦੀਆਂ ਹੀ ਵੇਚ ਦਿੰਦਾ?
ਨਹੀਂ, ਜਦੋਂ ਪੰਦਰਾਂ ਵੀਹ ਦਿਨ ਰਹਿ ਗਏ ਸੂਣ ਚ ਤਿਆਰ ਕਰਕੇ ਵੇਚ ਦਈਦੀਆਂ ਬਈ।
ਅੱਛਾ, ਤੇ ਕਿੰਨਾ ਕਿੰਨਾ ਕੁ ਮਾਲ ਵੇਚਤਾ ਹੁਣ ਤੱਕ?
ਇੱਕ ਪੂਰ ਬਈ ਮੈਂ ਪਹਿਲਾਂ ਵੇਚਤਾ ਝੋਟੀਆਂ ਦਾ, ਅਠਾਰਾਂ ਝੋਟੀਆਂ ਪਹਿਲਾਂ ਵੇਚੀਆਂ ਸੀ।
ਅਠਾਰਾਂ ਝੋਟੀਆਂ। ਤੇ ਕੀ ਰੇਟ ਵਿਕੀਆਂ?
ਉਹ ਬਈ ਵਿੱਚ ਕੋਈ ਸੱਠ ਹਜ਼ਾਰ ਦੀ ਵੇਚੀ, ਕੋਈ ਪੈਂਹਠ ਹਜ਼ਾਰ ਦੀ ਐਂ ਵੇਚੀਆਂ ਨੇ।
ਜਾਣੀ ਕਿ ਅਠਾਰਾਂ ਝੋਟੀਆਂ ਪਹਿਲਾਂ ਵੇਚੀਆਂ। ਜੇ ਸੱਠ ਹਜ਼ਾਰ ਦੀ ਗੱਲ ਕਰੀਏ ਤੇ ਬਈ ਤੂੰ ਸਿੱਧਾ ਹੀ ਮਾਲ ਜਿਹੜਾ ਤੂੰ ਵੇਚੀਆਂ ਸੱਠ ਹਜ਼ਾਰ ਦਾ ਛੇ ਲੱਖ ਦਾ ਇੱਕ ਹੋ ਗਿਆ।
ਹਾਂ ਬਈ, ਹਾਂ ਹਾਂ ਬਈ।
ਠੀਕ ਆ, ਤੇ ਚਾਰ ਲੱਖ ਦਾ ਇੱਕ, ਦਸ ਲੱਖ ਦਾ ਮਾਲ ਯਾਨੀ ਕਿ ਭਰਾ ਦਾ ਇੱਕ ਪੂਰ ਵੇਚਦਾ ਮੈਂ।
ਹਾਂ ਹਾਂ।
ਤੇ ਬਹੁਤ ਵਧੀਆ ਕੰਮ ਆ ਭਰਾ, ਸਲਾਮ ਆ ਤੇਰੇ ਕੰਮ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਇਸ ਤਰ੍ਹਾਂ ਹੀ ਤੁਹਾਨੂੰ ਪਤਾ ਵੀ ਆਪਾਂ ਮਾਲ ਜਿਹੜਾ ਵਿਖਾਉਂਦੇ ਰਹਿੰਦੇ ਆ। ਚੰਗਾ ਜੇ ਕੋਈ ਭਰਾ ਕੰਮ ਕਰਦਾ ਤੇ ਚੰਗਾ ਕੰਮ ਕਰਨਾ ਚਾਹੀਦਾ, ਉਹਨੂੰ ਸਲਾਉਣਾ ਵੀ ਚਾਹੀਦਾ। ਤੇ ਸਾਡਾ ਵੀ ਇਸ ਕੰਮ ਦੇ ਵਿੱਚ ਜੀ ਲੱਗਿਆ ਹੋਇਆ, ਚਲੋ ਪ੍ਰਮਾਤਮਾ ਨੇ ਮਿਹਨਤ ਤੇ ਤਰੱਕੀ ਕਰ ਬਖਸ਼ੀ ਆ। ਤੇ ਚਲੋ ਨਾਲ YouTube ਵੀ ਚਲਾਉਣ ਡੇ ਆ, ਸਾਡਾ ਵੀ ਵਧੀਆ ਇਸ ਕੰਮ ਲਈ ਧਿਆਨ ਆ। ਚੈੱਕ ਕਰ ਲਓ ਜੀ ਜਾਨਵਰ, ਬਹੁਤ ਚੰਗੇ ਚੰਗੇ ਜਾਨਵਰ ਭਰਾ, ਬਹੁਤ ਚੰਗੇ ਆ। ਠੀਕ ਆ ਭਰਾ ਜੀ, ਓਕੇ ਜੀ।
ਠੀਕ ਆ ਵੀਰੇ।